ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕਾਲ ਤੇ ਸਿਵਰ ਸਰਜਨ ਬਠਿੰਡਾ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੂੰ ਪੁੱਛਿਆ ਗਿਆ ਕਿ ਹਸਪਤਾਲ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਉਹਨਾਂ ਨੂੰ ਨਹੀਂ ਹੈ ਤਾਂ ਇਸ ਨੂੰ ਲੈ ਕੇ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਦਾ ਕਹਿਣਾ ਹੈ ਕਿ ਜਦ ਦੇ ਇੱਥੇ ਹਸਪਤਾਲ ਦੇ ਵਿੱਚ ਰਵਿਕਾਂਤ ਗੁਪਤਾ ਦੇ ਵੱਲੋਂ ਜੁਆਇਨ ਕੀਤਾ ਗਿਆ ਉਸ ਤੋਂ ਬਾਅਦ ਹਸਪਤਾਲ ਦੀ ਹਾਲਤ ਬਹੁਤ ਜ਼ਿਆਦਾ ਸੁਧਰੀ ਹੈ ਪਹਿਲਾਂ ਸਾਨੂੰ ਅਕਸਰ ਇਹ ਹਸਪਤਾਲ ਦੇ ਵਿੱਚ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਸਨ ਪਰ ਹੁਣ ਇਹ ਸਮੱਸਿਆ ਨਹੀਂ ਆ ਰਹੀ ਤਲਵੰਡੀ ਸਬ-ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਰਵਿਕਾਂਤ ਗੁਪਤਾ ਦਾ ਸਨਮਾਨ ਕੀਤਾ ਗਿਆ ਉਨ੍ਹਾਂ ਦੇ ਕੰਮ ਦੀ ਵੀ ਸ਼ਲਾਘਾ ਹੋਈ ਹੈ ਤੇ ਉਨ੍ਹਾਂ ਨੇ ਕਿਹਾ ਕਿ 15 ਅਗਸਤ ਨੂੰ ਆਜ਼ਾਦੀ ਦਿਹਾੜੇ ਤੇ ਡਾਕਟਰ ਗੁਪਤਾ ਦਾ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਸਨਮਾਨ ਕੀਤਾ ਗਿਆ ਸੀ ਸਿਵਲ ਸਰਜਨ ਬਠਿੰਡਾ ਨੇ ਬੋਲਦਿਆ ਕਿ ਹੈ ਕਿ ਡਾਕਟਰ ਰਵਿਕਾਂਤ ਗੁਪਤਾ ਦੇ ਕੰਮ ਦੀ ਬੜੀ ਸ਼ਲਾਘਾ ਹੋ ਰਹੀ ਹੈ ਤੇ ਸਿਵਲ ਸਰਜਨ ਬਠਿੰਡਾ ਦਾ ਇਹ ਕਹਿਣਾ ਹੈ ਕਿ ਤਲਵੰਡੀ ਸਬੂ ਸਿਵਲ ਹਸਪਤਾਲ ਦੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਵਾਲੇ ਸਮੇ ਦੇ ਵਿੱਚੋਂ ਜ਼ਰੂਰ ਦਿੱਤੀ ਜਾਵੇਗੀ ਤਾਂ ਕਿ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ ਸਵੇਰ ਜਲ ਜਲ ਬਠੰਡਾ ਤੇ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਵੱਲੋਂ ਡਾਕਟਰ ਰਵਿਕਾਂਤ ਗੁਪਤਾ ਦਾ ਸਨਮਾਨ ਕੀਤਾ ਗਿਆ ਜਿਥੇ ਡਾਕਟਰ ਜਗਰੂਪ ਸਿੰਘ ਗਿੱਲ ਤੋਂ ਇਲਾਵਾ ਹੋਰ ਸਟਾਫ ਮੈਂਬਰ ਵੀ ਸਨਮਾਨਿਤ ਕੀਤੇ ਗਏ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਰੀਖਨ ਕਰਨਾ ਹੈ ਅ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਲ ਲਈ ਡਾਕਟਰ ਸਾਹਿਬ ਨੂੰ ਸਾਡੇ ਐਸਐਮਓ ਸਾਹਿਬ ਜਿਹੜੇ ਕਿ ਤਲਵੰਡੀ ਸਾਬੋ ਵਿਖੇ ਰਵੀ ਕਾਨ ਜੀ ਡਿਊਟੀ ਨਿਭਾਰੇ ਨੇ ਇਹਨਾਂ ਨੂੰ ਮੁਬਾਰਕਬਾਦ ਦਿੰਨੀ ਹੈ ਕਿ ਪਿਛਲੇ ਦਿਨੀ ਇਹਨਾਂ ਨੂੰ ਜਿਹੜਾ 15 ਅਗਸਤ ਵਾਲੇ ਦਿਨ ਸਰਕਾਰ ਵੱਲੋਂ ਐਫ ਡੀ ਐਚ ਤਲਵੰਡੀ ਸਾਬੋ ਬਟੈਂਡ ਅਫ ਫਾਰ ਐਗਜ਼ੈਂਪਲਰੀ ਪਰਫਾਰਮੈਂਸ ਅੰਡਰ ਯੋਸ਼ਮਨ 파ਰਤ ਮੁਖ ਮੰਤਰੀ ਸਿਹਤ ਬੀਮਾ ਯੋਜਨਾ ਇਹਦਾ ਜਿਹੜਾ ਅਵਾਰਡ ਹਾਸਿਲ ਕੀਤਾ ਤੇ ਮੈਂ ਸਮਝਦੀ ਹਾਂ ਕਿ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੇ ਮੈਂ ਕਿਉਂਕਿ ਨੰਬਰ 1 ਬਲੌਕਸ ਦੇ ਵਿੱਚੋਂ ਹਾਸਿਲ ਕਰਨਾ ਇਹ ਸੈਟਲਿਕ ਬਹੁਤ ਵੱਡੀ ਅਚੀਵਮੈਂਟ ਤੇ ਮੈਂ ਸਾਡੇ ਕੌਸ਼ਲ ਸਾਹਿਬ ਡਾਕਟਰ ਸਾਹਿਬ ਆਈ.ਐਨ.ਜੀ. ਸਿਵਲ ਸਰਜਨ ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਸਵਾਗਤ ਕਰਦੀ ਹਾਂ ਧੰਨਵਾਦ ਕਰਦੀ ਹਾਂ ਔਰ ਜਿਨ੍ਹਾਂ ਦੀ ਰਹਿਨ ਨਿਮਾਈ ਹੈਠਾਂ ਜਿਹੜੇ ਸਾਰੇ ਹਸਪੀਟਲਸ ਨੂੰ ਪ੍ਰੋਪਰ ਤਰੀਕੇ ਨਾਲ ਦੇਖ ਰਹੇ ਨੇ ਮੈਡੀਕਲ ਫੈਸਿਲਿਟੀਆਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰ ਰਹੇ ਨੇ ਉਹਨਾਂ ਦੀ ਸੁਪਰਵਾਈਜ਼ਨ ਦੇ ਅੰਡਰ ਇਹ ਜੇ ਸਾਡਾ ਤਲਵੰਡੀ ਸਾਬੋ ਦਾ ਹਸਪੀਟਲ ਜਿਹੜਾ ਕਿ ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਕਈ ਸ਼ਿਕਾਇਤਾਂ ਕਈ ਉਲੰਘਣੇ ਕਈ ਪ੍ਰਬੰਧ ਖਾਸ ਕਰਕੇ ਜਦੋਂ ਇੱਥੇ ਕਦੀ ਆਉਂਦੇ ਸੀਗੇ ਤੇ ਇਹ ਦੇਖਦੇ ਹੁੰਦੇ ਸੀ ਕਿ ਸਭ ਤੋਂ ਵੱਡਾ ਜਿਹੜਾ ਸਵਾਲ ਹੁੰਦਾ ਹੁੰਦਾ ਸੀ ਉਹ ਸਫਾਈ ਤੇ ਆਉਂਦਾ ਹੁੰਦਾ ਸੀ ਵੀ ਅੱਜ ਤੱਕ ਮੈਂ ਨਹੀਂ ਅਲਵੰਡੀ ਸਬੋ ਦੇ ਹਸਪੀਟਲ ਦੀ ਇਦੋਂ ਪਹਿਲਾਂ ਇਸ ਤਰੀਕੇ ਦੀ ਸਫਾਈ ਦੇ ਪ੍ਰਬੰਧ ਵੇਖੇ ਜਿਹੜੇ ਹੁਣ ਵੇਖੇ ਦੂਜੀ ਗੱਲ ਇਸ ਤੋਂ ਪਹਿਲਾਂ ਕਦੇ ਵੀ ਮੈਂ ਕੀ ਕਿਸੇ ਨੇ ਵੀ ਮੇਰੇ ਟੀਮ ਦੇ ਮੈਂਬਰ ਨੇ ਜਿੰਨੀਆਂ ਦਵਾਈਆਂ ਹੁਣ ਅਸਵਲੀ अवेलेबल ਨਹੀਂ ਇਹ ਤੋਂ ਪਹਿਲਾਂ ਹਸਪੀਟਲ ਦੇ ਵਿੱਚ ਦਵਾਈਆਂ अवेलेबल ਨਹੀਂ ਹੁੰਦੀ ਸੀ ਬਹੁਤ ਵੱਡੀ ਸੱਚਾਈ ਹੈ ਮੈਂ ਦੱਸ ਰਹੀ ਸੀ ਡਾਕਟਰ ਸਾਹਿਬ ਕਿੰਨੀਆਂ ਮੈਡੀਸਿਨ 350 ਔਰ ਉਹਨਾਂ ਦੇ ਪੁਖਤਾ ਉਹਨਾਂ ਦੇ ਕਾਰਨਰ ਉਹਨਾਂ ਦੇ ਰੈਕ ਬਣਾ ਕੇ ਪ੍ਰੋਪਰ ਉਹਦੇ ਤੇ ਹਰ ਚੀਜ਼ ਨੂੰ ਮੈਂਸ਼ਨ ਕਰਕੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੇ ਇਹ ਅੱਜ ਤੱਕ ਨਹੀਂ ਹੋਇਆ ਸੀ ਸਾਡੇ ਲੋਕ ਮਤਲਬ ਤਲਵੰਡੀ ਸਾਬੋ ਦੇ ਖਾਸ ਕਰਕੇ ਮੇਰੇ ਨੇੜਲੇ ਪਿੰਡਾਂ ਦੇ ਜਿਹੜੇ ਆ ਉਹ ਸਾਰੇ ਦੇ ਸਾਰੇ ਇਹਨਾਂ ਸਾਰੀਆਂ ਸਹੂਲਤਾਂ ਤੋਂ ਵਾਂਝੇ ਸੀਗੇ ਡਾਕਟਰਸ ਦੀ ਮਤਲਬ ਸੌਰੀ ਟੂ ਸੇ ਥੈਟ ਉਹਨਾਂ ਦੀ ਟਾਈਮਿੰਗਸ ਦੀ ਟਾਈਮਿੰਗਸ ਬੜੀ ਖਰਾਬ ਸੀਗੀ ਉਹਨਾਂ ਦੀ ਜਿਹੜੇ ਡਾਕਟਰਸ ਇਸ ਤੋਂ ਪਹਿਲਾਂ ਅਟੈਂਡ ਕਰਦੇ ਸੀ ਸਾਡੇ ਮਰੀਜ਼ਾਂ ਨੂੰ ਉਹ ਅਟੈਂਡੈਂਸ ਬੜੀ ਖਰਾਬ ਸੀਗੀ ਉਹਨਾਂ ਦਾ ਬਿਹੇਵੀਅਰ ਉਹਨਾਂ ਦੇ ਕਈ ਸ਼ਿਕਾਇਤਾਂ ਆਉਂਦੀਆਂ ਸੀਗਾ ਬਹੁਤ ਜ਼ਿਆਦਾ ਸੋ ਮੈਂ ਤਾਂ ਡਾਕਟਰ ਸਾਹਿਬ ਨੂੰ ਵੀ ਕਹੂੰਗੀ ਕਿ ਹਰ ਚੀਜ਼ ਨੂੰ ਮੀਡੀਆ ਨੂੰ ਬਰੀਫ ਕਰਨ ਪੇਰਵਾ ਦੇਣ ਕਿ ਕਿਹੜੇ ਕਿਹੜੇ ਸਾਡੇ ਇੱਥੇ ਡਾਕਟਰਸ ਜਿਹੜੇ ਆ ਉਹ ਅਵੇਲੇਬਲ ਨੇ ਕਿੰਨਾ ਕਿੰਨਾ ਟਾਈਮ ਅਵੇਲੇਬਲ ਰਹਿੰਦੇ ਆ ਕਿੰਨੀ ਟਾਈਮ ਉਹਨਾਂ ਦੀ ਡਿਊਟੀ ਆ ਤਾਂ ਕਿ ਸਾਡੇ ਸਾਰੇ ਪਿੰਡਾਂ ਨੂੰ ਅਸੀਂ ਇੱਥੇ ਹੀ ਫੈਸਿਲਿਟੇਟ ਕਰ ਸਕੀਏ ਤਲਵੰਡੀ ਸਾਬੋ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਵੀ ਹੁੰਦੇ ਸੀ ਅੱਜਕੱਲ੍ਹ ਉਹ ਬਰੀਫ ਕਰ ਰਹੇ ਹਾਂ ਸੋ ਇਹ ਬਹੁਤ ਵੱਡੀ ਗੱਲ ਆ ਜੀ ਮੈਂ ਧੰਨਵਾਦ ਕਰਦੀ ਹਾਂ ਤੇ ਮੈਨੂੰ ਇਸ ਦਿਨ ਦਾ ਮਾਣ ਕਿ ਜੇ ਅਵਾਰਡ ਹਾਸਲ ਹੋਇਆ ਤਾਂ ਉਹ ਸਾਡੇ ਤਲਵੰਡੀ ਸਾਬੋ ਨੂੰ ਹੋਇਆ ਡਾਕਟਰ ਸਾਹਿਬ ਨੂੰ ਹੋਇਆ ਜਿਹੜੀ ਕਿ ਸਾੜਿਆਂ ਦੀ ਹਿੱਸੇ ਆ ਹੋਇਆ ਤੁਸੀਂ ਬਹੁਤ ਜ਼ੋਰ ਲਾਇਆ ਜੀ ਬਹੁਤ ਕੋਸ਼ਿਸ਼ਾਂ ਕਰੀਆਂ ਪਰ ਫਿਰ ਵੀ ਕੁਝ ਨਾ ਕੋਸ਼ਿਸ਼ ਕਰਤਾ ਨਹੀਂ ਮਿਲੀਆਂ ਮਤਲਬ ਮੈਂ ਅੰਬਾਈ ਜੀ ਮੈਂ ਇੱਕ ਇਹੀ ਗੱਲ ਕਹਿਣਾ ਚਾਹੁੰਦੀ ਆ ਵੀ ਅਕਸਰ ਜਦੋਂ ਵੀ ਸਰਕਾਰ ਨਹੀਂ ਸੀ ਤਾਂ ਉਹਨਾਂ 5 ਸਾਲਾਂ ਦੇ ਵਿੱਚ ਇਹੀ ਸਵਾਲ ਆਉਂਦੇ ਸੀਗੇ ਤੇ ਮੈਨੂੰ ਲੱਗਦਾ ਮੈਂ ਹਰ ਸਟੇਜ ਤੇ ਇੱਕ ਗੱਲ ਕਹੀ ਹੋਈ ਆ ਦੱਬ ਕੇ ਕਹੀ ਹੋਈ ਆ ਵੀ ਮਾਰਾ ਸੁੱਖ ਰੱਖੇ ਸਰਕਾਰ ਆਵੇ ਸਭ ਤੋਂ ਪਹਿਲਾ ਕੰਮ ਸੀਤਲਵੰਡੀ ਸਾਪੋਦੀ ਹਸਪੀਟਲ ਨੂੰ ਸਹੀ ਹਾਲਤ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ ਉਹਨਾਂ ਦੇ ਇਲਾਜ ਅਸੀਂ ਇੱਥੇ ਕਰਾ ਸਕੀਏ 312 ਤਿਆਰ ਹੈ ਤੇ ਐਮਸੀਐਚ ਉਹ ਤੁਸੀਂ ਬਰੀਫ ਕਰਕੇ ਬਾਅਦ ਚ ਤੇ ਉਹ ਉਹ ਦਿਨ ਅੱਜ ਤੁਸੀਂ ਆਪ ਦੇਖ ਰਹੇ ਹੋ ਕਿ ਜਿਹੜੀਆਂ ਗੱਲਾਂ ਸੀ ਆਪਾਂ ਮੰਚ ਤੇ ਕਹੀਆਂ ਸਟੇਜ ਤੇ ਕਹੀਆਂ মিডিਆ ਦੇ ਅੱਗੇ ਕਹੀਆਂ ਪਬਲਿਕ ਨੂੰ ਕਹੀਆਂ ਆ ਜੋ ਸਾਰੀਆਂ ਫੈਸਿਲਿਟੀਆਂ ਦੀ 101% ਕੋਸ਼ਿਸ਼ ਰਹੀ ਹੈ ਕਿ ਉਹਨਾਂ ਨੂੰ ਪੂਰਾ ਕਰੀਏ ਤੇ ਮੈਨੂੰ ਲੱਗਦਾ ਵੀ ਪੂਰੀਆਂ ਹੋ ਚੁੱਕੀਆਂ ਨੇ ਕੋਈ ਇਕਾਤ ਦੀ ਬੇਸ਼ੱਕ ਕੋਈ ਮੜੀ ਮੋਟੀ ਕਰਦਾ ਤੇ ਵੀ ਕਰਦਾ ਭਾਈ ਸਰ ਕੀ ਕਹਿਣਾ ਚਾਹੁੰਦੇ ਆ ਜੀ ਅੱਜ ਤੁਹਾਡੀ ਸਭ ਤੋਂ ਵੱਸਤ ਮੈਂ ਮੈਂ ਅਹ ਸਪੋਰਟਰ 25 ਦਿਨ ਪਹਿਲਾਂ ਇੱਥੇ ਜੁਆਇਨ ਕੀਤਾ ਮੈਂ ਫਸਟ ਟਾਈਮ ਇੱਥੇ ਤਲਵੰਡੀ ਸਾਬੋ ਆਇਆ ਸੀ ਮੈਡਮ ਆਏ ਤੇ ਮੈਨੂੰ ਇੱਥੇ ਆਨ ਦਾ ਮੌਕਾ ਮਿਲਿਆ ਤੇ ਹਸਤਾ ਦੇ ਵਿੱਚ ਮੈਂ ਪ੍ਰਬੰਧ ਜੋ ਦਿੱਤਾ ਮਸਾਬੀ ਰਹਿਨਮਾਈ ਜੋ ਪ੍ਰਬੰਧ ਨੇ ਜੋ ਸਫਾਈ ਹੈ या जो सारी अरेंजमेंट है देख के मैंने बहुत प्रसन्नता हुई है तो बहुत वाली अरेंजमेंट्स ने और हस्पताल बहुत वाली काम कर रहे हैं मैं कुछ की जो शिकायत मिली है जो मतलब डॉक्टर साहब का प्रबंध या मतलब इतने जिम्मे एम्बुलेंस की घाट है या ब्लड बैंक है की कहना चाहिए उन्होंने पूरी करोगे लोगों की मांग है संभव हो सके मैं जरूर ये सारी चीज मेरे ध्यान से लिया है इन्होंने बारे में इन्होंने ठीक करने की कोशिश की हाँ जी हाँ जी ਬਹੁਤ ਅੱਛੀ ਗੱਲ ਹੈ ਜੀ ਇਹ ਤਾਂ ਇਹਨਾਂ ਨੇ ਜੋ ਹਾਰਡ ਵਰਕ ਕੀਤਾ ਉਹਦਾ ਅਵਾਰਡ ਇਹਨਾਂ ਨੂੰ ਮਿਲਿਆ ਹੈ ਇਟ ਇਜ਼ ਵੈਰੀ ਗੁੱਡ ਥਿੰਗ ਇਟ ਇਜ਼ ਵੈਰੀ ਇੰਕਰੇਜਿੰਗ ਫਾਰ ਹਿਮ ਅੱਗੇ ਹੋਰ ਵੀ ਕੰਮ ਕਰਨ ਲਈ ਤੇ ਹੋਰ ਵਧੀਆ ਤਰੀਕੇ ਨਾਲ ਹਸਪਤਾਲ ਨੂੰ ਚਲਾਉਣ ਲਈ ਮੇਰਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ ਮੇਰਾ ਸਰ ਕੀ ਇਨਾਮ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਸਰਪੰਚ ਜੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਜੀ ਸਭ ਤੋਂ ਪਹਿਲਾਂ ਮੈਂ ਬਹੁਤ ਹੀ ਜ਼ਿਆਦਾ ਸਾਰੇ ਹੀ ਮੀਡੀਆ ਦੇ ਭਾਈਚਾਰ ਭਾਈਚਾਰਕ ਤੌਰ ਤੇ ਜੋ ਇੱਥੇ ਇਕੱਠੇ ਹੋਏ ਹੋ ਅੱਜ ਜਿਹੜੇ ਪ੍ਰੋਗਰਾਮ ਅਸੀਂ ਔਰ ਐਮਐਲਏ ਮੈਮ ਨੇ ਆਈ ਹੈ ਔਰ ਸੀਨੀਅਰ ਸਿਜਨ ਮਾਨਯੋਗ ਸੀਜਨ ਸਾਹਿਬ ਨੇ ਰਾਊਂਡ ਕੀਤਾ ਹੈ ਸਾਡੀ ਸੰਸਥਾ ਦਾ ਉਹ ਇੱਕ ਸਪੈਸ਼ਲ ਮਿਸ਼ਨ ਵਾਸਤੇ ਕੀਤਾ ਗਿਆ ਸੀ ਉਹਦੇ ਬਾਰੇ ਸਾਰਾ ਮੈਂ ਤੁਹਾਨੂੰ ਵਿਸਤਾਰਪੂਰਵਕ ਦੱਸੂਗਾ ਪਹਿਲਾਂ ਸਭ ਤੋਂ ਪਹਿਲਾਂ ਥੋੜਾ ਬਹੁਤ ਹੀ ਤਹਿ ਦਿਲੋਂ ਮੈਂ ਧੰਨਵਾਦੀ ਹਾਂ ਜੇ ਤੁਸੀਂ ਸਾਰੇ মিডিਆ ਵਾਲੇ ਇੱਥੇ ਆਏ ਹੋ ਔਰ ਕਵਰ ਕਰ ਬਹੁਤ ਅੱਛਾ ਕਵਰ ਕੀਤਾ ਹੈ ਜਿਹੜਾ ਅੱਜ ਦਾ ਮਿਸ਼ਨ ਸੀ ਇੱਥੇ ਆਨ ਦਾ ਐਮਐਲਏ ਮੈਡਮ ਦਾ ਉਹ ਜੋ ਸਾਨੂੰ ਐਸਡੀਐਸ ਤਲਵੰਡੀ ਸਭ ਨੂੰ 15 ਅਗਸਤ ਇੱਕ ਸਟੇਟ ਅਵਾਰਡ ਮਿਲਿਆ ਸੀਗਾ ਅੰਸ਼ਮਨ ਮੁੱਖ ਮੰਤਰੀ ਬੀਮਾ ਯੋਜਨਾ ਦੇ ਵਿੱਚ ਬਲਾਕ ਦੇ ਵਿੱਚ ਅਸੀਂ ਨੰਬਰ 1 ਆਈ ਸੀ ਔਰ ਡਿ ਜ਼ਿਲੇ ਦੇ ਵਿੱਚ ਅਸੀਂ ਨੰਬਰ 2 ਪੋਜੀਸ਼ਨ ਤੇ ਆਏ ਸੀ ਉਹਦੇ ਸਬੰਧ ਵਿੱਚ ਮੈਡਮ ਸਾਡੇ ਪੂਰੇ ਮੈਡੀਕਲ ਤੇ ਪੈਰਾ ਮੈਡੀਕਲ ਸਟਾਫ ਨੂੰ ਡਾਕਟਰ ਸਾਹਿਬਾਨ ਨੂੰ ਐਪਰੀਸੀਏਸ਼ਨ ਦੇਣ ਵਾਸਤੇ ਮੈਡਮ ਆਈ ਸੀ ਔਰ ਇੱਕ ਉਹਨਾਂ ਦਾ ਹਸਪਤਾਲ ਦਾ ਦੌਰਾ ਵੀ ਸੀ ਇਸ ਸਬੰਧ ਵਿੱਚ ਸਿਵਲ ਸਰਜਨ ਸਾਹਿਬ ਵੀ ਇੱਕ ਡੇਢ ਮਹੀਨਾ ਪਹਿਲਾਂ ਨਿਯੁਜਤ ਕੀਤੇ ਐ ਉਹਨਾਂ ਨਾਲ ਉਹਦਾ ਵੀ ਬੜਾ ਮਨਸੀਬੀ ਤਲਵੰਡੀ ਸਾਬੋ ਆ ਕੇ ਜੋ ਇੱਥੇ ਸਾਨੂੰ ਤਬਦੀਲੀਆਂ ਕੀਤੀਆਂ ਨੇ ਪਿਛਲੇ 5-6 ਮਹੀਨਿਆਂ ਤੋਂ ਉਹਨਾਂ ਸਾਰਾ ਗਰਾਸਰੂਟ ਲੈਵਲ ਤੇ ਗਰਾਊਂਡ ਲੈਵਲ ਤੇ ਚੈੱਕ ਕੀਤਾ ਜਾਵੇ ਇਹਦੇ ਸਬੰਧ ਵਿੱਚ ਸਵੇਰੇ 11:15 ਵਜੇ ਅੱਜ ਸਵੇਰੇ ਮਾਰਨਿੰਗ 'ਚ ਸਭ ਤੋਂ ਪਹਿਲਾਂ ਸਿਵਲ ਸਜਨ ਜੋ ਡਾਕਟਰ ਤਵਿੰਦਰ ਜੋਤ ਕੌਸ਼ਲ ਜੀ ਨੇ ਉਹਨਾਂ ਨੇ ਸਵੇਰੇ ਮਾਰਨਿੰਗ ਦੇ ਵਿੱਚ ਅੱਜ ਰਾਉਂਡ ਕੀਤਾ ਸੰਸਥਾ ਦੇ ਵਿੱਚ ਆੱਡ-ਆੜ ਵਿਭਾਗਾਂ ਦੇ ਵਿੱਚ ਸਰ ਗਏ ਐਮਰਜੈਂਸੀ ਵਿਭਾਗ ਦਾ ਦੌਰਾ ਕੀਤਾ ਉਹਨਾਂ ਨੇ ਆਪਰੇਸ਼ਨ ਥੀਟਰ ਦਾ ਦੌਰਾ ਕੀਤਾ ਸਾਰੇ ਵਾਰਡਾਂ ਦਾ ਦੌਰਾ ਕੀਤਾ ਉਹਨਾਂ ਨੇ ਓਪੀਡੀ ਦਾ ਦੌਰਾ ਕੀਤਾ ਜਿਹਦੇ ਵਿੱਚ ਸਾਰਾ ਹੀ ਉਹਨਾਂ ਨੇ ਬਹੁਤ ਹੀ ਸਾਡਾ ਕੰਮ ਤਸੱਲੀ ਬਖਸ਼ ਆਇਆ ਦਵਾਈਆਂ ਉਹਨਾਂ ਨੇ ਖੁਦ ਫਾਰਮੇਸੀ ਚੈੱਕ ਕੀਤੀ 350 ਤੋਂ ਉੱਤੇ ਦਵਾਈਆਂ ਅਵੇਲੇਬਲ ਸੀ ਸਾਡੇ ਕੋਲੇ ਉਸ ਤੋਂ ਬਾਅਦ ਐਮਐਲਏ ਮੈਡਮ ਆਏ ਉਹਨਾਂ ਨੇ ਵੀ ਸਾਰਾ ਇਹੀ ਸਾਰੇ ਬਲੌਕਡਡ ਬਲॉक्स ਦਾ ਇੰਸਟੀਚਿਊਟ ਦੇ ਦੌਰਾ ਕੀਤਾ ਤੇ ਮੈਡਮ ਬੜੇ ਹੀ ਖੁਸ਼ ਹੋ ਕੇ ਗਈ ਨੇ ਐਮਐਲਏ ਮੈਡਮ ਇੱਥੇ ਆ ਕੇ ਸਾਡੇ ਕੋਲੇ ਉਹਨਾਂ ਨੇ ਸਾਡੇ 7 ਜੋ ਸਾਡੇ ਮੈਡੀਕਲ ਦੇ ਪੈਰਾਮੈਡੀਕਲ ਸਟਾਫ ਮੈਂਬਰ ਹੈ ਜਿਨ੍ਹਾਂ ਨੇ ਅੱਛੀ ਕਾਰਗੁਜ਼ਾਰੀ ਕੀਤੀ ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਵੀ ਮੈਡਮ ਨੇ ਵੰਡੇ ਤੇ ਜੋ 11 ਅਗਸਤ ਨੂੰ ਸਟੇਟ ਅਵਾਰਡ ਸਾਨੂੰ ਮਿਲਿਆ ਹੈ ਉਹਦੇ ਸਬੰਧ ਵਿੱਚ ਸਾਰੇ ਹੀ ਸਮੂਹ ਸਾਡੇ ਸਿਹਤ ਕਾਮਿਆਂ ਨੂੰ ਉਹਨਾਂ ਨੇ ਵਧਾਈ ਦਿੱਤੀ ਉਹ ਖਾਸ ਖਾਸ ਤੌਰ ਤੇ ਸਿਮਰ ਸਿੰਘ ਜਨ ਸਾਹਿਬ ਨੂੰ ਵਧਾਈ ਦਿੱਤੀ ਔਰ ਮੈਨੂੰ ਵੀ ਦੌਰ ਐਸਐਮਓ ਤਲਵੰਡੀ ਸਾਹਿਬ ਉਹ ਮੈਡਮ ਵਧਾਈ ਦੇ ਕੇ ਗਈ ਨੇ ਤੇ ਮੈਡਮ ਨੇ ਇਹ ਪੂਰਾ ਵਿਸ਼ਵਾਸ ਦਲਾਇਆ ਕਿ ਐਸਡੀਆ ਤਲਵੰਡੀ ਸਾਹਿਬ ਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੋਏਗੀ ਸਿਹਤ ਵਿਭਾਗ ਦੇ ਤਰਫੋਂ ਪੂਰੀ ਮੁਹैया कराई ਜਾਏਗੀ ਚਾਹੇ ਉਹ ਸੀਟੀ ਸਕੈਨ ਦੀ ਮਸ਼ੀਨ ਹੈ ਚਾਹੇ ਐਮਆਰਆਈ ਦੀ ਮਸ਼ੀਨ ਹੈ ਆਉਣ ਵਾਲੇ ਕੁਵਿੱਖ ਦੇ ਵਿੱਚ ਬਲੱਡ ਬੈਂਕ ਵੀ ਚਾਲੂ ਕੀਤਾ ਜਾਏਗਾ ਡੀਡਿਕਸ਼ਨ ਸੈਂਟਰ ਵੀ ਚਾਲੂ ਕੀਤਾ ਜਾਏਗਾ ਪੂਰਾ ਮੈਡਮ ਆਸਵਾਸ਼ਨ ਦੇ ਕੇ ਗਏ ਆ ਅਸੀਂ ਪੂਰੀ ਤਨਦੇਹੀ ਨਾਲ ਸਾਡਾ ਸਾਰਾ ਬਲਾਕ ਤੇ ਸਾਡਾ ਸਾਰਾ ਹਸਪੀਟਲ 400 ਬੰਦੇ ਤੰਦੇਹੀ ਨਾਲ ਸਵੇਰੇ ਸ਼ਾਮ ਪਬਲਿਕ ਦੀ ਸੇਵਾ ਕਰਨ ਲੱਗੇ ਹੋਏ ਆ ਔਰ ਅਸੀਂ ਪੂਰ ਜੋਰ ਇਹ ਪਬਲਿਕ ਨੂੰ ਅਪੀਲ ਕਰਦੇ ਆ ਵੀ ਕਿਸੇ ਦੀ ਕੋਈ ਪ੍ਰੋਬਲਮ ਹੈ ਕੋਈ ਦਿੱਕਤ ਹੈ ਰੂਮ ਰੂਸ 9 ਤੋਂ 5 ਮੈਂ ਅਵੇਲੇਬਲ ਹੁੰਨਾ ਦਿਨ ਰਾਤ ਮੈਂ ਪਬਲਿਕ ਦੀ ਸੇਵਾ ਕਰ ਰਹੇ ਆ 6 ਕੁ ਮਹੀਨੇ ਮੇਰੀ ਪੋਸਟਿੰਗ ਉੱਥੇ ਹੋਈ ਨੇ ਤੁਸੀਂ ਹਸਪੀਟਲ ਦੀ ਦਸ਼ਾ ਪਹਿਲਾਂ ਦੇਖੋ ਹੁਣ ਦੇਖੋ ਜੋ ਮੈਡਮ ਦੇਖਣ ਆਈ ਸੀ ਮੈਡਮ ਦਾ ਮਿਸ਼ਨ ਸੀ ਤੇ 6 ਮਹੀਨੇ ਪਹਿਲਾਂ ਹਸਪਤਾਲ ਦੀ ਜੋ ਦਸ਼ਾ ਸੀ ਤੇ ਅੱਜ ਅਸੀਂ ਉਸ ਜਮੀਨ ਅਸਮਾਨ ਦਾ ਫਰਕ ਹੈ ਸਭ ਤੋਂ ਪਹਿਲਾਂ ਤੁਹਾਨੂੰ ਇਸ ਗੱਲ ਤੋਂ ਹੀ ਅੰਦਾਜ਼ਾ ਹੋ ਜਾਏਗਾ ਕਿ 2 2.5 ਲੱਖ ਰੁਪਏ ਸਾਡੇ ਆਸ਼ੀਮਾਨ ਦੇ ਵਿੱਚ ਕਲੈਕਸ਼ਨ ਸੀ ਸਾਡੀ ਜਨਵਰੀ ਦੀ ਹੁਣ ਸਾਡੀ ਕਲੈਕਸ਼ਨ 13.5 ਲੱਖ ਤੋਂ ਉੱਤੇ ਆ ਅਗਸਤ ਦੇ ਮਹੀਨੇ 13 ਲੱਖ ਤੋਂ ਉੱਤੇ ਹੋएगी ਜੋ ਕਿ 6.5 7 ਗੁਣਾ ਹੈ ਕੋਈ ਛੋਟਾ ਮੋਟਾ ਅੰਤਰ ਨਹੀਂ ਹੈ 6.5 ਗੁਣਾ ਦਾ ਅੰਤਰ ਹੋਣਾ ਬਹੁਤ ਵੱਡਾ ਅੰਤਰ ਹੈ ਉਹ ਪੂਰੀ ਸਾਡੀ 350 ਤੋਂ 700 ਪੀਸ਼ੈਂਟ ਦੀ ਹੋ ਗਈ ਹੈ ਐਕਸ-ਰੇ ਐਡਮਿਸ਼ਨ ਸਾਡੀਆਂ 2.5 ਤੋਂ 3 ਗ ਲੈਬੋਰਟਰੀ ਟੈਸਟ ਵੀ ਡਬਲ ਹੋ ਚੁੱਕੇ ਨੇ ਹਰ ਚੀਜ਼ ਦੇ ਵਿੱਚ ਸਫਾਈ ਤੋਂ ਲੈ ਕੇ ਮਰੀਜ਼ਾਂ ਦੀ ਸਹੂਲਤ ਨੂੰ ਲੈ ਕੇ ਹਰ ਚੀਜ਼ ਦੇ ਵਿੱਚ ਜਮੀਨ ਸਮਾਨ ਦਾ ਪਿਛਲੇ 6 ਮਹੀਨਿਆਂ ਦਾ ਫਰਕ ਆਇਆ ਉਹ ਸਪੈਸ਼ਲ ਦੇਖ ਕੇ ਮੈਡਮ ਨੇ ਸਾਨੂੰ ਐਪਰੀਸ਼ੀਏਸ਼ਨ ਦਿੱਤੀ ਹੈ ਔਰ ਬਹੁਤ ਹੀ ਮੈਡਮ ਨੇ ਇਸ ਚੀਜ਼ ਦੀ ਸਲਾਗਾ ਕੀਤੀ ਹੈ ਤੇ ਥੋੜੀ ਮੀਡੀਆ ਵਾਲੇ ਕਰਮਚਾਰੀਆਂ ਦਾ ਵੀ ਮੈਡਮ ਨੂੰ ਬਹੁਤ ਇਹਦੇ ਵਿੱਚ ਸਹਿਯੋਗ ਹੈ ਜੋ ਕਿ ਰੈਗੂਲਰ ਸਾਨੂੰ ਕਵਰ ਕੀਤਾ ਪਿਛਲੇ 6 ਮਹੀਨਿਆਂ ਤੋਂ ਰੈਗੂਲਰ ਸਾਨੂੰ ਹਰ ਫੁੱਟ ਸਟੈਪ ਤੇ ਸਾਡੀ ਸਪੋਰਟ ਕੀਤੀ ਹੈ ਔਰ ਮੈਡਮ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਕੇ ਗਏ ਨੇ ਔਰ ਸੰਸਥਾ ਦੇ ਮੁਲਾਇਮਾਂ ਦਾ ਵੀ ਬਹੁਤ ਤੈਦ ਲੋਕ ਬਹੁਤ ਹੀ ਇਸ਼ਲਾਗਾ ਕਰਕੇ ਗਏ ਨੇ ਔਰ ਸਪੈਸ਼ਲ ਤੌਰ ਤੇ ਮੈਡਮ ਨੇ ਸਾਡੇ ਜੋ ਸੱਤ ਕਰਮਚਾਰੀ ਹੈ ਜਿਨ੍ਹਾਂ ਨੇ ਬਹੁਤ ਹੀ ਬੈਸਟ ਕੰਮ ਕੀਤਾ ਹੈ ਪਿਛਲੇ 6 ਮਹੀਨਿਆਂ ਦੇ ਉਹਨਾਂ ਨੂੰ ਵੀ ਮੈਡਮ ਸਪੈਸ਼ਲ ਸਰਟੀਫਿਕੇਟ ਦੇ ਕੇ ਗਏ। ਹਰ ਤੁਸੀਂ ਕੋ ਦਾ ਦੇਖੋ ਅਚੀਵਮੈਂਟ ਸਾਡੀ ਬਹੁਤ ਵਧੀਆ ਹੈ ਪਰ ਜ਼ਿਲ੍ਹਾ ਲੈਵਲ ਤੇ ਜਿਵੇਂ ਮਹੂਰੀਆਂ ਮੰਗਾਂ ਕਰ ਰਹੇ ਹਾਂ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਜੋ ਸਵਾਮਾਂ ਜਿਹੜੀਆਂ ਹੋਰ ਚੰਗੀਆਂ ਖੇਤਰ ਬਣਾਏ ਕਰ ਰਹੇ ਹਾਂ ਤੁਸੀਂ ਬਿਲਕੁਲ ਜੀ ਕੋਸ਼ਿਸ਼ ਅਸੀਂ ਤਲਵੰਡੀ ਸਾਬੋ ਬਲਾਕ ਨੂੰ ਉੱਤੇ ਲੈ ਕੇ ਜਾਣ ਵਾਸਤੇ ਜੋ ਜ਼ਿਲ੍ਹਾ ਲੈਵਲ ਤੇ ਜਿਵੇਂ ਸ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਬਲੱਡ ਬੈਂਕ ਦਾ ਉੱਥੇ ਸੇਮ ਸੁਵਿਧਾਵਾਂ ਸਾਡੇ ਬਲੌਗ ਤਲਵੰਡੀ ਸਾਹਿਬ ਉਹਦੇ ਵਿੱਚ ਸ਼ੁਰੂ ਹੋ ਜਾਣ ਔਰ ਜੱਚਾ ਬੱਚਾ ਵਿੰਗ ਬਾਰੇ ਤੁਹਾਨੂੰ ਦੱਸੂਗਾ ਵੀ ਜੱਚਾ ਬੱਚਾ ਵਿੰਗ ਬੜੀ ਜਲਦੀ ਅਗਲੇ ਮਹੀਨੇ ਉਮੀਦ ਹੈ ਸ਼ੁਰੂ ਹੋ ਜਾਊਗਾ 30 ਬੈੱਡ ਦਾ ਹਸਪਤਾਲ ਹੈ ਬਹੁਤ ਹੀ ਸੋਹਣਾ ਹਸਪਤਾਲ ਬਣਾਇਆ ਗਿਆ ਜਦੋਂ ਉਹਦੀ ਨਾਗੂਰੇਸ਼ਨ ਹੋਏਗੀ ਉਦਘਾਟਨ ਹੋਏਗਾ ਤੇ ਤੁਹਾਡੇ মিডিਆ ਦੇ ਵਿੱਚ ਰੂਬਰੂ ਹੋਣ ਦਾ ਦੁਬਾਰਾ ਮੌਕਾ ਮਿਲੇਗਾ ਉਸ ਟਾਈਮ ਉਹ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਸੋਹਣਾ ਆਪਰੇਸ਼ਨ ਥੀਟਰ ਤੇ ਜੱਚਾ ਬੱਚਾ ਵਾਰਡ ਬਣਿਆ ਬਹੁਤ ਬਹੁਤ ਧੰਨਵਾਦੀ ਤੁਹਾਡਾ ਬਹੁਤ ਬ